ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਪਿੰਡ ਪੰਜਾਬ ਦੇ ਉੱਤੇ ਆਉਣ ਤੇ। ਲਓ ਜੀ, ਸਵੇਰ ਦੇ 4:50 ਹੋ ਚੁੱਕੇ ਨੇ। ਅਸੀਂ ਆਪਣਾ ਨਹਾ ਧੋ ਕੇ ਧੰਨ ਧੰਨ ਬਾਬਾ ਮੰਗਲ ਦਾਸ ਜੀ ਦੇ ਦਰਬਾਰ ਤੇ ਮੱਥਾ ਟੇਕਣ ਲਈ ਰੋਜ਼ ਦੀ ਤਰ੍ਹਾਂ ਪਹੁੰਚ ਚੁੱਕੇ ਹਾਂ ਜੀ। ਤੇ ਆ ਜਾਓ, ਹੁਣ ਤੁਹਾਨੂੰ ਬਾਬਾ ਜੀ ਦੇ ਦਰਸ਼ਨ ਕਰਾਉਂਦੇ ਹਾਂ ਜੀ। ਧੰਨ ਧੰਨ ਬਾਬਾ ਮੰਗਲ ਦਾਸ ਜੀ ਦਾ ਦਰਬਾਰ ਆ ਉਹਨਾਂ ਦਾ। ਤੇ ਆਹ ਸਾਡੀ ਭੂਰੀ ਹੈ। ਇਹ ਜਦੋਂ ਅਸੀਂ ਸਵੇਰੇ ਰੋਜ਼ ਆਉਂਦੇ ਹਾਂ ਤਾਂ ਇਹਨੂੰ ਆ ਕੇ ਅਸੀਂ ਰੋਟੀ ਪਾਉਂਦੇ ਹਾਂ। ਆਹ ਦੇਖੋ ਕਿੰਨਾ ਲਾਡ ਕਰਦੀ ਹੈ। ਲਓ ਜੀ, ਦੇਖੋ ਬਾਬਾ ਜੀ ਦਾ ਦਰਬਾਰ। ਇੱਥੇ ਅਸੀਂ ਰੋਜ਼, ਇੱਕ ਇਹ ਸਾਡਾ ਕਾਲੂ ਹੈ, ਇਹਨੂੰ ਵੀ ਆ ਕੇ ਸਵੇਰੇ ਰੋਟੀ ਪਾਉਂਦੇ ਹਾਂ। ਦੇਖੋ ਜੀ, ਸਵੇਰੇ ਸਾਡੀ ਰੂਟੀਨ ਹੈ ਬਾਬਾ ਜੀ ਦੇ ਦਰਬਾਰ ਤੇ ਆਉਣ ਦੀ, ਜੋ ਕਿ ਸਵੇਰੇ ਆ ਕੇ ਅਸੀਂ ਬਾਬਾ ਜੀ ਦੇ ਦਰਬਾਰ ਤੇ ਮੱਥਾ ਟੇਕਦੇ ਹਾਂ। ਆਹ ਲਓ ਜੀ, ਦੇਖੋ ਜੀ ਬਾਬਾ ਜੀ ਦਾ ਦਰਬਾਰ। ਇਹ ਬਾਬਾ ਜੀ ਦੀ ਗੱਦੀ ਲੱਗੀ ਹੋਈ ਹੈ ਜੀ। ਬਾਬਾ ਜੀ ਦਾ ਦਰਬਾਰ ਹੈ ਜੀ। ਵਾਹਿਗੁਰੂ। ਜੋ ਕਿ ਆਪਣੀ ਰੋਜ਼ ਦੀ ਰੂਟੀਨ ਹੈ, ਬਾਬਾ ਜੀ ਦੇ ਦਰਬਾਰ ਤੇ ਇਸੇ ਟਾਈਮ ਆਈਦਾ ਜੀ। ਬਾਬਾ ਜੀ ਨੂੰ ਇਸ਼ਨਾਨ ਕਰਾ ਕੇ, ਵਸਤਰ ਪਾ ਕੇ ਧੂਪ ਕਰਾਂਗੇ ਜੀ, ਜੋ ਕਿ ਅੱਧਾ ਪੌਣੇ ਘੰਟੇ ਦਾ ਟਾਈਮ ਲੱਗ ਜਾਂਦਾ ਜੀ। ਲਓ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਧੰਨਵਾਦ ਜੀ।